ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਵਿਧਾਇਕ ਦਿਨੇਸ਼ ਚੱਢਾ ਦੇ ਉਪਰਾਲੇ ਸਦਕਾ ਪਿੰਡ ਰੈਂਸੜਾ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਲਈ ਬੱਸ ਰਵਾਨਾ। ਪਿੰਡ ਰੈਂਸੜਾ ਦੇ ਸ਼ਰਧਾਲੂਆਂ ਦਾ ਸੁਪਨਾ ਹੋਇਆ ਸਾਕਾਰ, ਮੁਫਤ ਤੀਰਥ ਯਾਤਰਾ ਲਈ ਬੱਸ ਰਵਾਨਾ, ਲੋਕਾਂ ਨੇ ਕੀਤੀ ਸਰਕਾਰ ਦੀ ਸ਼ਲਾਘਾ। ਚੋਣ ਵਾਅਦੇ ਨਹੀਂ, ਜ਼ਮੀਨੀ ਹਕੀਕਤ। ਪੰਜਾਬ ਸਰਕਾਰ ਨੇ ਪਿੰਡ ਰੈਂਸੜਾ ਦੇ ਬਜ਼ੁਰਗਾਂ ਨੂੰ ਕਰਵਾਏ ਸ਼੍ਰੀ ਦਰਬਾਰ ਸਾਹਿਬ ਦੇ ਮੁਫਤ ਦਰਸ਼ਨ। ਬਜ਼ੁਰਗਾਂ ਦੇ ਚਿਹਰਿਆਂ ਤੇ ਆਈ ਰੌਣਕ, ਪਿੰਡ ਰੈਂਸੜਾ ਤੋਂ ਤੀਰਥ ਯਾਤਰਾ ਉੱਤੇ ਨਿਕਲੇ ਸ਼ਰਧਾਲੂ, ਵਿਧਾਇਕ ਚੱਢਾ ਦੀਆਂ ਹੋਈਆਂ ਤਾਰੀਫਾਂ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Punjab ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮਹੱਤਵਪੂਰਨ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਸੂਬੇ ਦੇ ਲੋਕਾਂ, ਖਾਸ ਕਰਕੇ ਬਜ਼ੁਰਗਾਂ ਲਈ ਇੱਕ ਵੱਡਾ ਵਰਦਾਨ ਸਾਬਤ ਹੋ ਰਹੀ ਹੈ। ਇਸੇ ਲੜੀ ਦੇ ਤਹਿਤ ਅੱਜ ਹਲਕਾ rupnagar ਦੇ ਪਿੰਡ ਰੈਂਸੜਾ ਤੋਂ ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਦੇ ਵਿਸ਼ੇਸ਼ ਉਪਰਾਲਿਆਂ ਸਦਕਾ ਇਲਾਕੇ ਦੇ ਸ਼ਰਧਾਲੂਆਂ ਨੂੰ ਪਵਿੱਤਰ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨਾਂ ਲਈ ਇੱਕ ਵਿਸ਼ੇਸ਼ ਬੱਸ ਰਵਾਨਾ ਕੀਤੀ ਗਈ। ਬੱਸ ਦੇ ਰਵਾਨਾ ਹੋਣ ਮੌਕੇ ਪਿੰਡ ਵਾਸੀਆਂ ਵਿੱਚ ਭਾਰੀ ਉਤਸ਼ਾਹ ਤੇ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਸ਼ਰਧਾਲੂਆਂ ਨੇ ਬੋਲੇ ਸੋਨਿਹਾਲ ਦੇ ਜੈਕਾਰਿਆਂ ਦੀ ਗੂੰਜ ਵਿੱਚ ਆਪਣੀ ਧਾਰਮਿਕ ਯਾਤਰਾ ਦੀ ਸ਼ੁਰੂਆਤ ਕੀਤੀ। ਇਹ ਬੱਸ ਸ਼ਰਧਾਲੂਆਂ ਨੂੰ ਸ਼੍ਰੀ ਦਰਬਾਰ ਸਾਹਿਬ ਅਤੇ ਹੋਰ ਇਤਿਹਾਸਕ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰਵਾਏਗੀ। ਯਾਤਰਾ ਦੌਰਾਨ ਸ਼ਰਧਾਲੂਆਂ ਦੇ ਸਫ਼ਰ, ਖਾਣ ਪੀਣ ਅਤੇ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਮੁਫਤ ਕੀਤਾ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਪਿੰਡ ਰੈਂਸੜਾ ਅਤੇ ਆਸ-ਪਾਸ ਦੇ ਇਲਾਕੇ ਦੇ ਲੋਕਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਹਲਕਾ ਵਿਧਾਇਕ ਦਿਨੇਸ਼ ਚੱਢਾ ਦਾ ਤਹਿ ਦਿਲੋਂ ਧੰਨਵਾਦ ਕੀਤਾ। ਲੋਕਾਂ ਨੇ ਸਰਕਾਰ ਦੇ ਕੰਮਾਂ ਦੀ ਭਰਪੂਰ ਸ਼ਲਾਘਾ ਕਰਦਿਆਂ ਪਿੰਡ ਦੇ ਲੋਕਾਂ ਨੇ ਕਿਹਾ ਕਿ ਆਰਥਿਕ ਤੰਗੀ ਜਾਂ ਸਾਧਨਾਂ ਦੀ ਘਾਟ ਕਾਰਨ ਕਈ ਲੋਕ ਆਪਣੇ ਜੀਵਨ ਦੇ ਵਿੱਚ ਤੀਰਥ ਸਥਾਨਾਂ ਦੇ ਦਰਸ਼ਨ ਕਰਨ ਤੋਂ ਵਾਂਝੇ ਰਹਿ ਜਾਂਦੇ ਹਨ, ਪਰ ਅੱਜ ਪੰਜਾਬ ਸਰਕਾਰ ਨੇ ਉਹਨਾਂ ਦਾ ਇਹ ਸੁਪਨਾ ਸਾਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਵਿਧਾਇਕ ਦਿਨੇਸ਼ ਚੱਢਾ ਹਮੇਸ਼ਾ ਜ਼ਮੀਨੀ ਪੱਧਰ ਉੱਤੇ ਲੋਕਾਂ ਨਾਲ ਜੁੜੇ ਰਹਿੰਦੇ ਹਨ ਅਤੇ ਉਹਨਾਂ ਦੀ ਅਗਵਾਈ ਵਿੱਚ ਹਲਕੇ ਦਾ ਸਰਬਪੱਖੀ ਵਿਕਾਸ ਹੋ ਰਿਹਾ ਹੈ। ਲੋਕਾਂ ਦਾ ਕਹਿਣਾ ਸੀ ਕਿ ਮੌਜੂਦਾ ਸਰਕਾਰ ਸਿਰਫ ਚੋਣ ਵਾਅਦੇ ਨਹੀਂ ਕਰਦੀ, ਸਗੋਂ ਉਹਨਾਂ ਨੂੰ ਅਮਲੀ ਜਾਮਾ ਪਹਿਨਾ ਕੇ ਲੋਕਾਂ ਤੱਕ ਸਹੂਲਤਾਂ ਪਹੁੰਚਾ ਰਹੀ ਹੈ, ਚਾਹੇ ਉਹ ਮੁਫਤ ਬਿਜਲੀ ਹੋਵੇ, ਮੁਹੱਲਾ ਕਲੀਨਿਕ ਹੋਣ ਜਾਂ ਫਿਰ ਮੁਫਤ ਤੀਰਥ ਯਾਤਰਾ। ਇਸ ਯਾਤਰਾ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਸਰਕਾਰ ਪ੍ਰਤੀ ਵਿਸ਼ਵਾਸ ਹੋਰ ਮਜ਼ਬੂਤ ਕੀਤਾ ਹੈ। ਵਿਧਾਇਕ ਦਿਨੇਸ਼ ਚੱਢਾ ਦੀ ਰਹਿਨੁਮਾਈ ਹੇਠ ਹੋ ਰਹੇ ਇਸ ਭਲਾਈ ਕਾਰਜਾਂ ਕਾਰਨ ਹਲਕੇ ਦੇ ਲੋਕਾਂ ਨੂੰ ਮਹਿਸੂਸ ਹੋ ਰਿਹਾ ਹੈ ਕਿ ਇਹ ਸਹੀ ਮਾਇਨਿਆਂ ਵਿੱਚ ਆਮ ਆਦਮੀ ਦੀ ਸਰਕਾਰ ਹੈ, ਜੋ ਹਰ ਵਰਗ ਦਾ ਖਿਆਲ ਰੱਖਦੀ ਹੈ। ਸ਼ਰਧਾਲੂਆਂ ਨੇ ਅਰਦਾਸ ਕੀਤੀ ਕਿ ਸਰਕਾਰ ਇਸੇ ਤਰ੍ਹਾਂ ਪੰਜਾਬ ਦੀ ਤਰੱਕੀ ਅਤੇ ਲੋਕ ਭਲਾਈ ਲਈ ਕੰਮ ਕਰਦੀ ਰਹੇ। ਪੰਜਾਬ ਸਰਕਾਰ ਦੀ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦਾ ਅਸਰ ਜ਼ਮੀਨੀ ਪੱਧਰ ਤੇ ਦੇਖਣ ਨੂੰ ਮਿਲਿਆ ਹੈ। ਹਲਕਾ rupnagar ਦੇ ਪਿੰਡ ਰੈਂਸੜਾ ਵਿੱਚ ਉਸ ਵੇਲੇ ਖੁਸ਼ੀ ਦਾ ਮਾਹੌਲ ਬਣ ਗਿਆ ਜਦੋਂ ਹਲਕਾ ਵਿਧਾਇਕ ਦਿਨੇਸ਼ ਚੱਢਾ ਖੁਦ ਮੌਕੇ ਉੱਤੇ ਪਹੁੰਚੇ। ਵਿਧਾਇਕ ਚੱਢਾ ਨੇ ਆਪਣੇ ਹੱਥੀਂ ਹਰੀ ਝੰਡੀ ਦੇ ਕੇ ਸ਼ਰਧਾਲੂਆਂ ਨਾਲ ਭਰੀ ਬੱਸ ਨੂੰ ਪਵਿੱਤਰ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਲਈ ਰਵਾਨਾ ਕੀਤਾ। ਬਜ਼ੁਰਗਾਂ ਦੇ ਚਿਹਰਿਆਂ ਤੇ ਰੌਣਕ ਸੀ ਅਤੇ ਬੁੱਲਾਂ ਤੇ ਸਰਕਾਰ ਲਈ ਅਸੀਸਾਂ। ਲੋਕਾਂ ਨੇ ਸਾਫ਼ ਕਿਹਾ ਕਿ ਚੋਣਾਂ ਵੇਲੇ ਕੀਤੇ ਵਾਅਦੇ ਹੁਣ ਹਕੀਕਤ ਬਣ ਰਹੇ ਹਨ। ਮੁਫਤ ਸਫ਼ਰ, ਮੁਫਤ ਖਾਣਾ ਅਤੇ ਰਹਿਣ ਦਾ ਪੂਰਾ ਪ੍ਰਬੰਧ। ਕੀ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਦਾ ਇਹ ਕਦਮ ਆਮ ਲੋਕਾਂ ਲਈ ਵੱਡੀ ਰਾਹਤ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। Punjab Tv Prime ਦੇ ਲਈ ਕੇਅਰ ਸਿੰਘ ਧਾਰਨੀ ਦੇ ਨਾਲ rakeshrana ਦੀ ਰਿਪੋਰਟ।
ਆਹ ਜਿਹੜੀ ਬੱਸ ਖੜੀ ਹੈ ਜੀ, ਇਹ ਕੋਈ ਜਿੱਦਾਂ ਅਸੀਂ ਸਕੂਲਾਂ ਕਾਲਜਾਂ ਤੋਂ ਟੂਰ ਨੂੰ ਜਾਂਦੇ ਸੀਗੇ, ਕੋਈ ਜ਼ਿਆਦਾ ਹੁੰਦੀ ਸੀ ਨਿੱਜਰ ਟੂਰਿਸਟ ਬੱਸ। ਇਹ ਕੋਈ ਨਿੱਜਰ ਟੂਰਿਸਟ ਬੱਸ ਨਹੀਂ ਹੈ, ਨਾ ਕੋਈ ਇਹ ਏਅਰਪੋਰਟ ਨੂੰ ਜਾਣ ਵਾਲੀ ਬੱਸ ਹੈ। ਇਹ ਪੰਜਾਬ ਦੇ ਲੋਕਾਂ ਦੇ ਲਈ, ਬਜ਼ੁਰਗਾਂ ਦੇ ਲਈ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਅੱਡ ਅੱਡ ਧਾਰਮਿਕ ਸਥਾਨਾਂ ਦੀ ਯਾਤਰਾ ਦੇ ਲਈ ਤਿਆਰ ਕੀਤੀ ਗਈ ਬੱਸ ਹੈ। ਅੱਜ ਪਿੰਡ ਰੈਂਸੜੇ ਤੋਂ ਇਹ ਬੱਸ ਜਿਹੜੀ ਰਵਾਨਾ ਹੋ ਰਹੀ ਹੈ। ਇਹ ਸਾਡੇ ਸਿਆਣੇ, ਸਾਡੇ ਬਜ਼ੁਰਗ ਇਸ ਬੱਸ ਦੇ ਵਿੱਚ ਬੈਠ ਕੇ ਦੋ ਰਾਤਾਂ ਤਿੰਨ ਦਿਨ ਦੀ ਯਾਤਰਾ ਦੇ ਲਈ ਜਾ ਰਹੇ ਨੇ ਔਰ ਅਸੀਂ ਇਹ ਸਾਰੇ ਸਿਆਣਿਆਂ ਦਾ ਸਤਿਕਾਰ ਕਰਨ ਲਈ ਇੱਥੇ ਇਕੱਠੇ ਹੋਏ ਹਾਂ। ਜਦੋਂ ਹਾਰ ਸਿਆਣਿਆਂ ਦੇ ਪਾ ਰਹੇ ਸੀਗੇ ਮਾਤਾਵਾਂ ਦੇ ਯਾਤਰਾ ਤੇ ਜਾਣ ਲਈ, ਵਿੱਚੋਂ ਕਈ ਮਾਤਾਵਾਂ ਕਹਿੰਦੀਆਂ, ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਯਾਤਰਾ ਤੇ ਲੈ ਕੇ ਚੱਲੇ। ਤਾਂ ਮਾਤਾ ਜੀ ਨੂੰ ਕਿਹਾ ਵੀ ਧੰਨਵਾਦ ਸਾਡਾ ਨਹੀਂ, ਇਹ ਬੱਸ ਮੇਰੀ ਨਹੀਂ ਹੈ, ਇਹ ਤੁਹਾਡੇ ਪੈਸਿਆਂ ਦੀ ਬੱਸ ਹੈ, ਤੁਹਾਡੀ ਹੋਈ ਹੈ। ਇਹ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ, ਪੰਜਾਬ ਸਰਕਾਰ ਨੇ ਲੋਕਾਂ ਦਾ ਪੈਸਾ ਲੋਕਾਂ ਦੇ ਉੱਪਰ ਖਰਚਣ ਦੇ ਲਈ ਇਹ ਸਕੀਮ ਦੇ ਤਹਿਤ ਯਾਤਰਾ ਸਕੀਮ ਸ਼ੁਰੂ ਕੀਤੀ ਹੈ। ਔਰ ਅੱਜ ਦੇ ਇਸ ਇਸ ਯਾਤਰਾ ਦੇ ਵਿੱਚ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀ ਇਹ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸ੍ਰੀ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਭਗਵਾਨ ਵਾਲਮੀਕ ਤੀਰਥ ਇੱਥੇ ਨਤਮਸਤਕ ਹੋ ਕੇ ਆਉਣਗੇ ਤੇ ਨਾਲ ਹੀ ਵਾਹਗਾ ਬਾਰਡਰ ਦੇ ਉੱਤੇ ਜਿਹੜੀ ਪਰੇਡ ਹੈ ਜਵਾਨਾਂ ਦੀ, ਉਹ ਵੀ ਦੇਖ ਕੇ ਆਉਣਗੇ। ਇਹਦੇ ਵਿੱਚ ਹਰ ਤਰ੍ਹਾਂ ਦਾ ਬੰਦੋਬਸਤ, ਬੱਸ ਦੇ ਆਉਣ ਜਾਣ ਦੇ ਨਾਲ ਨਾਲ, ਚਾਹੇ ਨਾਸ਼ਤੇ ਦਾ ਹੈ, ਚਾਹੇ ਦੁਪਹਿਰ ਦੇ ਖਾਣੇ ਦਾ ਹੈ, ਚਾਹੇ ਸ਼ਾਮ ਦੀ ਚਾਹ ਦਾ ਹੈ, ਚਾਹੇ ਰਾਤ ਦੇ ਖਾਣੇ ਦਾ ਹੈ, ਚਾਹੇ ਰਹਿਣ ਸਹਿਣ ਦਾ ਹੈ, ਹਰ ਤਰ੍ਹਾਂ ਦਾ ਬੰਦੋਬਸਤ ਸਰਕਾਰੀ ਤੌਰ ਤੇ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ। ਸਾਨੂੰ ਉਮੀਦ ਹੈ ਇਸ ਸਕੀਮ ਦੇ ਨਾਲ ਸਾਡੇ ਬਜ਼ੁਰਗ, ਸਾਡੇ ਸਿਆਣੇ, ਜਿਨ੍ਹਾਂ ਦੇ ਲਈ ਬਹੁਤ ਘੱਟ ਸਬੱਬ ਬਣਦਾ ਵੀ ਇੱਦਾਂ ਇਕੱਠੇ ਹੋ ਕੇ ਕਿਸੇ ਯਾਤਰਾ ਤੇ ਜਾ ਸਕਣ, ਭਾਵੇਂ ਸਾਧਨ ਵੀ ਹੋਣ ਤਾਂ ਵੀ ਇੱਦਾਂ ਇਕੱਠੇ ਹੋ ਕੇ ਯਾਤਰਾ ਤੇ ਜਾਣ ਦਾ ਕਿਤੇ ਸਬੱਬ ਨਹੀਂ ਬਣਦਾ। ਸੋ ਇਹ ਇਹਨਾਂ ਦੇ ਲਈ, ਇਸ ਸਾਰੇ ਸਿਆਣਿਆਂ ਦੇ ਲਈ ਇਹ ਜਿਹੜੇ ਪਲ ਹੈ ਉਹ ਬੜੇ ਵਧੀਆ ਪਲ ਹੋਣਗੇ, ਧਾਰਮਿਕ ਤੌਰ ਤੇ ਵੀ ਆਨੰਦਦਾਇਕ ਵੀ ਇਹਨਾਂ ਦੇ ਪਲ ਹੋਣਗੇ। ਉਹ ਮੈਨੂੰ ਇਹ ਵੀ ਪਤਾ ਵੀ ਸਾਡੀਆਂ ਮਾਤਾਵਾਂ ਭੈਣਾਂ ਨੇ ਬੱਸ ਦੇ ਵਿੱਚ ਇਹ ਸੁੱਕੀਆਂ ਪੱਕੀਆਂ ਨਹੀਂ ਜਾਣਾ, ਜ਼ਰੂਰ ਆਪਣਾ ਇਹ ਜਿਹੜਾ ਗਾਣ ਵਜਾਣ, ਚਾਹੇ ਧਾਰਮਿਕ ਕੁਛ ਭੇਟਾਂ, ਕੁਛ ਗੀਤ, ਕੁਛ ਘੋੜੀਆਂ, ਇਹ ਵੀ ਬੱਸ 'ਚ ਪੂਰਾ ਆਨੰਦ ਲੈਂਦੇ ਜਾਓਗੇ। ਸੋ ਉਮੀਦ ਕਰਦੇ ਸਾਡੇ ਸਿਆਣੇ ਪੂਰੇ ਇਸ ਯਾਤਰਾ ਦਾ ਜਿਹੜਾ ਉਹ ਫਾਇਦਾ ਲੁਤਫ ਉਠਾਉਣਗੇ ਔਰ ਇਹ ਜਿਹੜਾ ਇਸ ਜਿਹੜੀ ਸਕੀਮ ਸ਼ੁਰੂ ਜਿਸ ਮਕਸਦ ਲਈ ਸ਼ੁਰੂ ਕੀਤੀ ਗਈ ਹੈ, ਉਹ ਮਕਸਦ ਇਹ ਸਿਆਣਿਆਂ ਦੇ ਲਈ ਪੂਰੀ ਤਰ੍ਹਾਂ ਫੁੱਲਫਿਲ ਹੋਏਗਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।